ਤਖਤ ਸ੍ਰੀ patna sahib ਦੇ ਦਰਸ਼ਨ ਦੀਦਾਰੇ ਕਰਨ ਆ ਰਹੀ ਸੰਗਤ ਵਾਸਤੇ ਗੁਰਦੁਆਰਾ ਗੁਰੂ ਕੇ ਬਾਗ ਦੇ ਸਾਹਮਣੇ ਪਟਨਾ ਗੌਰਮੈਂਟ ਵੱਲੋਂ patna bhawan ਬਣਾਇਆ ਗਿਆ ਹੈ, ਜੋ ਕਿ 3 ਮੰਜ਼ਲੀ ਹੈ ਔਰ ਜਿਹਦੇ ਵਿੱਚ ਆਲੀਸ਼ਾਨ ਸਹੂਲਤਾਂ ਦਿੱਤੀਆਂ ਗਈਆਂ ਨੇ। ਕਮਰੇ ਸਾਰੇ AC ਨੇ, 2 ਲਿਫਟਾਂ ਲੱਗੀਆਂ ਹੋਈਆਂ ਨੇ ਔਰ ਉਸ ਦੇ ਨਾਲ ਹੀ ਲੰਗਰ ਦੇ ਵੀ ਪ੍ਰਬੰਧ ਕੀਤੇ ਗਏ ਹਨ। ਜੇਕਰ ਤੁਸੀਂ ਵੀ ਦਰਸ਼ਨ ਦੀਦਾਰੇ ਲਈ ਤਖਤ ਸ੍ਰੀ patna sahib ਆਉਣਾ ਚਾਹੁੰਦੇ ਹੋ ਤੇ ਸਕਰੀਨ ਤੇ ਨੰਬਰ ਦਿੱਤਾ ਗਿਆ ਹੈ। ਇਸ ਨੰਬਰ ਤੇ ਤੁਸੀਂ ਆਪਣੀ ਬੁਕਿੰਗ ਕਰਵਾ ਕੇ ਆਪਣੇ ਆਪ ਔਰ ਆਪਣੀ ਸੰਗਤ ਨੂੰ ਵਧੀਆ ਸਹੂਲਤ ਦੇ ਸਕਦੇ ਆ। ਆਓ ਤੁਹਾਨੂੰ ਦਿਖਾਉਂਦੇ ਹਾਂ ਹੁਣ ਕਮਰੇ। ਇਹ ਹੈ ਰਿਸੈਪਸ਼ਨ ਔਰ ਕਮਰਿਆਂ ਦੀ ਸਾਫ਼ ਸਫਾਈ ਕਰਨ ਵਾਸਤੇ ਸਟਾਫ ਸਾਰਾ ਮੌਜੂਦ ਹੈ। 2 ਟਾਈਮ ਕਮਰਿਆਂ ਦੀ ਸਾਫ਼ ਸਫਾਈ ਹੁੰਦੀ ਹੈ। 3 ਮੰਜ਼ਿਲੀ ਇਮਾਰਤ ਹੈ ਜਿਹਦੇ ਵਿੱਚ 60 ਕਮਰੇ ਹੈ ਔਰ 7 ਹਾਲ ਬਣਾਏ ਗਏ ਨੇ ਵੱਡੇ ਵੱਡੇ। ਸੋ ਪਹਿਲਾਂ ਤੁਹਾਨੂੰ ਹਾਲ ਦਿਖਾਉਂਦੇ ਹਾਂ। ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕਿ AC ਹਾਲ ਹੈ ਸਾਰੇ ਔਰ ਗੱਦਿਆਂ ਦਾ ਪ੍ਰਬੰਧ ਵੀ ਵਧੀਆ ਕੀਤਾ ਗਿਆ ਹੈ, ਜਿਹਦੇ ਵਿੱਚ 100 ਦੇ ਕਰੀਬ ਇੱਥੇ ਸੰਗਤ ਜਿਹੜਾ ਹੈ ਲੰਗਰ ਹਾਲ ਦਾ ਪ੍ਰਬੰਧ ਵੀ ਕੀਤਾ ਗਿਆ। ਸੋ 24 ਘੰਟੇ ਲੰਗਰ ਚੱਲਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਲੰਗਰ ਛਕ ਰਹੀਆਂ ਨੇ। ਸੰਗਤ ਦੇ ਵਾਸਤੇ ਵਧੀਆ ਲੰਗਰ ਦੇ ਜਿਹੜੇ ਪ੍ਰਬੰਧ ਤਖਤ ਸ੍ਰੀ patna sahib ਵੱਲੋਂ ਕੀਤਾ ਗਿਆ, ਜੋ ਕਿ ਇੱਥੇ ਲੰਗਰ ਪਹੁੰਚਾਉਂਦੇ ਨੇ ਔਰ ਸੰਗਤ ਨੂੰ ਇਸ ਦੀ ਵੱਡੀ ਸਹੂਲਤ ਦਿੱਤੀ ਗਈ ਹੈ। ਤੁਸੀਂ ਮੇਰੇ ਦੂਸਰੇ ਸਾਈਡ ਦੇਖ ਸਕਦੇ ਹੋ ਕਿ ਲਿਫਟ ਦਾ ਪ੍ਰਬੰਧ ਵੀ ਕੀਤਾ ਗਿਆ ਹੈ। ਸੋ ਲਿਫਟਾਂ ਉੱਪਰ ਆਉਣ ਜਾਣ ਵਾਸਤੇ ਸੰਗਤ ਦੇ ਲਈ ਲਿਫਟ ਲਗਾਈ ਗਈ ਹੈ। ਸੋ ਬਿਲਕੁਲ, ਸੋ 2 ਲਿਫਟਾਂ ਲੱਗੀਆਂ ਹੋਈਆਂ। ਲਿਫਟ ਦੇ ਨਾਲ ਤੁਸੀਂ ਉੱਪਰ ਥੱਲੇ ਕਮਰਿਆਂ ਦੇ ਵਿੱਚ ਜਾ ਸਕਦੇ ਹੋ ਉੱਪਰਲੀ ਬਿਲਡਿੰਗ ਦੇ ਵਿੱਚ। ਇਸ ਦੇ ਨਾਲ ਹੀ ਵਧੀਆ ਗੈਲਰੀ ਹੈ। ਦੂਸਰੀ ਲਿਫਟ ਇਸ ਪਾਸੇ ਹੈ। ਸੋ ਇਹਦੇ ਨਾਲ ਹੀ ਤੁਸੀਂ ਕਮਰੇ ਦੇਖ ਸਕਦੇ ਹੋ, ਬਹੁਤ ਸੋਹਣੇ ਜਿਹੜੇ ਕਮਰੇ ਬਣਾਏ ਗਏ। ਪ੍ਰਬੰਧ ਜਿਹੜਾ ਹੈ ਮਿਸਟਰ ਸਰਦਾਰ ਸਾਹਿਬ ਟੀਨੂ ਜੀ ਨੇ। ਟੀਨੂ ਜੀ, ਪੂਰਾ ਨਾਮ ਕੀ ਹੈ? ਜਸਵਿੰਦਰ ਸਿੰਘ। ਜਸਵਿੰਦਰ ਸਿੰਘ ਟੀਨੂ। ਸਕਰੀਨ ਤੇ ਇਹਨਾਂ ਦਾ ਨੰਬਰ ਵੀ ਦਵਾਂਗੇ, ਆਉਣ ਵਾਲੀ ਸੰਗਤ ਜ਼ਰੂਰ ਦੇਖੇ। ਸੋ ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਨਾਲ ਹੀ ਅਟੈਚ ਔਰ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਸਰਦੀਆਂ ਦੇ ਵਿੱਚ ਗੀਜ਼ਰ ਦੇ ਪ੍ਰਬੰਧ ਵੀ ਵਧੀਆ ਕੀਤੇ ਗਏ ਨੇ। ਸੋ ਬਾਹਰ ਤੁਹਾਡੀ ਗੈਲਰੀ ਹੈ, ਤੁਸੀਂ ਇੱਥੇ ਕੱਪੜੇ ਵਗੈਰਾ ਸੁਕਾ ਸਕਦੇ ਹੋ। ਸਾਰੇ ਕਮਰੇ ਸਾਫ ਸਫਾਈ ਆ ਔਰ RO water ਨਾਲ ਦਿੱਤਾ ਜਾਂਦਾ ਹੈ।
ਸੋ ਸਾਰੀ ਜਗ੍ਹਾ ਸਾਫ ਸਫਾਈ ਦੇ ਵਧੀਆ ਜਿਹੜੇ ਪ੍ਰਬੰਧ ਕੀਤੇ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਹਰ ਜਗ੍ਹਾ ਸਾਫ ਸਫਾਈ ਦਾ ਪ੍ਰਬੰਧ ਕੀਤਾ ਗਿਆ ਹੈ ਔਰ ਜਿਹੜੇ ਕਮਰਿਆਂ ਦੇ ਰੇਟ ਹੈ, ਉਹ ਸਿਰਫ 500 ਰੁਪਇਆ ਕਮਰੇ ਦਾ ਰੇਟ ਰੱਖਿਆ ਗਿਆ। ਸਾਰੇ ਕਮਰੇ ਸਾਫ ਸੁਥਰੇ ਨੇ, AC ਨੇ ਔਰ ਇਹਨਾਂ ਦੇ ਨਾਲ ਔਰ ਜੇ ਸੰਗਤ ਵੱਧ ਜਾਵੇ ਤੇ ਤੁਹਾਨੂੰ ਗੱਦਿਆਂ ਦੇ ਪ੍ਰਬੰਧ ਵੀ ਇੱਥੇ ਦਿੱਤੇ ਗਏ ਨੇ। ਸੋ ਹਰ ਕਮਰਾ ਜਿਹੜਾ ਹੈ ਸਾਫ ਸੁਥਰਾ ਹੈ। ਤੁਸੀਂ ਦੇਖ ਸਕਦੇ ਹੋ ਕਿ ਨਾਲ ਕੰਬਲ, ਬੈੱਡ ਸ਼ੀਟ, ਗੱਦੇ ਦੀ ਸਹੂਲਤ ਵੀ ਦਿੱਤੀ ਗਈ ਹੈ। ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸੰਗਤ ਦੇ ਵਾਸਤੇ ਵੱਖਰੇ ਬਾਥਰੂਮ। ਔਰ ਤਖਤ ਸ੍ਰੀ patna sahib ਦੇ ਦਰਸ਼ਨ ਦੀਦਾਰੇ ਲਈ ਵੀ ਗੁਰੂ ਘਰ ਨੂੰ ਆਉਣ ਜਾਣ ਵਾਸਤੇ ਬੱਸ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਮੇਰੇ ਦੂਜੇ ਪਾਸੇ ਦੇਖ ਸਕਦੇ ਹੋ ਕਿ ਪੌੜੀਆਂ ਦਾ ਪ੍ਰਬੰਧ ਵੀ ਹੈਗਾ ਹੈ, ਲਿਫਟ ਦਾ ਪ੍ਰਬੰਧ ਵੀ ਕੀਤਾ ਗਿਆ ਹੈ। ਸੋ ਜਿਹੜੀ ਸੰਗਤ ਤਖਤ ਸ੍ਰੀ patna sahib ਦੇ ਦਰਸ਼ਨ ਦੀਦਾਰੇ ਕਰਨ ਲਈ ਆ ਰਹੀ ਹੈ, ਉਹਨਾਂ ਵਾਸਤੇ ਗੁਰੂ ਕਾ ਬਾਗ patna sahib ਭਵਨ ਬਣਾਇਆ ਗਿਆ ਹੈ, ਜਿਸ ਵਿੱਚ ਬਹੁਤ ਹੀ ਵਧੀਆ ਕਮਰੇ ਨੇ। 60 ਕਮਰੇ AC ਕਮਰੇ, 7 ਵੱਡੇ ਹਾਲ ਨੇ। ਸੋ ਸੰਗਤ ਦੇ ਵਾਸਤੇ ਵਧੀਆ ਪ੍ਰਬੰਧ ਜਿਹੜੀ ਪਟਨਾ ਗਵਰਨਮੈਂਟ ਤੇ ਤਖਤ ਸ੍ਰੀ patna sahib ਵੱਲੋਂ ਕੀਤੇ ਗਏ ਨੇ। ਲੰਗਰ ਦੀ 24 ਘੰਟੇ ਸਹੂਲਤ ਹੈ, ਆਰਓ ਵਾਟਰ ਤੁਹਾਨੂੰ ਦਿੱਤਾ ਜਾ ਰਿਹਾ ਔਰ ਮੈਡੀਕਲ ਸਹੂਲਤ ਵੀ ਜੇਕਰ ਕੋਈ ਮਰੀਜ਼ ਬਿਮਾਰ ਹੋ ਜਾਂਦਾ ਤੇ ਉਸ ਨੂੰ ਦਿੱਤੀ ਜਾ ਰਹੀ ਹੈ। ਸੋ ਸਕਰੀਨ ਤੇ ਨੰਬਰ ਸ਼ੇਅਰ ਜ਼ਰੂਰ ਕਰਾਂਗੇ। ਜੇਕਰ ਤੁਸੀਂ ਵੀ ਤਖਤ ਸ੍ਰੀ patna sahib ਦੇ ਦਰਸ਼ਨ ਦੀਦਾਰੇ ਲਈ ਆ ਰਹੇ ਹੋ ਤੇ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਹੋ। ਇੱਕ ਦਿਨ ਦੇ ਰੂਮ ਦਾ ਕਿਰਾਇਆ ਜੋ ਕਿ 500 ਰੁਪਈਆ ਹੈ। ਸੋ ਤੁਸੀਂ ਵੀ ਇਹ ਸਹੂਲਤ ਲੈ ਸਕਦੇ ਹੋ। ਉਮੀਦ ਕਰਦੇ ਹਾਂ ਸਾਡੀ ਇਹ ਵੀਡੀਓ ਤੁਹਾਨੂੰ ਪਸੰਦ ਆਏਗੀ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਤਖਤ ਸ੍ਰੀ patna sahib ਦੇ ਦਰਸ਼ਨ ਦੀਦਾਰੇ ਕਰਨ ਆਉਣ ਵਾਲੀ ਸੰਗਤ ਨੂੰ ਕਿਸੇ ਕਿਸਮ ਦੀ ਕੋਈ ਵੀ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾਮੈਨ ਗੁਰਸਾਹਿਬਪ੍ਰੀਤ ਸਿੰਘ ਦੇ ਨਾਲ ਸੁਪਿੰਦਰ ਜੱਜੀ, ਸਾਡਾ ਚੈਨਲ ਸ਼੍ਰੀ patna sahib.